ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋਸਤੋ ਮੱਝਾਂ ਦਿਖਾਵਾਂਗੇ। ਮੱਝਾਂ ਬਹੁਤ ਖੂਬਸੂਰਤ ਨੇ, ਚੰਗੀਆਂ ਫਾਰਮ ਤੇ ਮੱਝਾਂ ਆਈਆਂ ਨੇ। ਏਰੀਆ ਜਿਹੜਾ ਹੈਗਾ ਦੋਸਤੋ, ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਵੀਰਿਓ। ਬਹੁਤੇ ਵੀਰ ਵਾਕਫ ਵੀ ਹੈਗੇ ਨੇ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਆਏ ਅੱਜ ਆਪਾਂ। ਤੇ ਪਸ਼ੂ ਜਿਹੜੇ ਹੈਗੇ ਦੋਸਤੋ, ਤੁਹਾਨੂੰ ਜਿਹੜੇ ਵਿਕਰੀ ਵਾਲੇ ਪਸ਼ੂ ਹੈਗੇ ਨੇ, ਉਹ ਤਕਰੀਬਨ ਆਪਾਂ ਤੁਹਾਨੂੰ ਸਾਰੇ ਦਿਖਾ ਦੇਣੇ ਆ। ਸੋ ਪਹੁੰਚ ਤੁਸੀਂ ਕਰ ਸਕਦੇ ਜੇ। ਤੇ ਜਿਹੜਾ ਏਰੀਆ ਹੈਗਾ ਦੋਸਤੋ, ਜਿੱਦਾਂ ਮੈਂ ਪਹਿਲਾਂ ਜ਼ਿਕਰ ਕਰਤਾ, ਪਿੰਡ ਜੌੜ ਸਿੰਘ ਵਾਲਾ, ਹਰੀਕੇ ਪੱਤਣ ਤੋਂ ਜਦੋਂ ਦੋਸਤੋ ਆਪਾਂ ਪੱਟੀ ਮੋੜ ਤੇ ਭਿੱਖੀਵਿੰਡ ਦੋਸਤੋ ਰੋਡ ਤੇ ਆਉਣੇ ਆ, ਤਾਂ ਪੱਟੀ ਮੋੜ ਤੋਂ 1.5 ਤੋਂ 2 ਕਿਲੋਮੀਟਰ ਬੈਕ ਸਾਈਡ ਤੇ ਜਿਹੜਾ ਸੰਗਮਾ ਅੱਡਾ ਹੈਗਾ, ਸੰਗਮਾ ਤੋਂ ਤੁਸੀਂ ਸੈਦੋਂ ਤੇ ਪਿੰਡ ਜੌੜ ਸਿੰਘ ਵਾਲਾ ਪਹੁੰਚ ਸਕਦੇ ਜੀ। ਨਾਲ ਨਾਲ ਲੱਗਦੇ ਪਿੰਡ ਦੋਸਤੋ ਚੀਮਾ, ਬਰਵਾਲਾ, ਦੁੱਬਲੀ, ਕੋਟ ਬੁੱਢਾ, ਵੱਡੇ ਸਭਰਾਂ, ਬਿਲਕੁਲ ਮਾਝਾ ਏਰੀਆ ਹੈਗਾ ਦੋਸਤੋ। ਤੇ ਵੀਰ ਦਾ ਜਿਹੜਾ ਪਸ਼ੂ ਵਪਾਰ ਦਾ ਕੰਮ ਹੈਗਾ, ਡੇਲੀ ਰੂਟੀਨ ਦੇ ਵਿੱਚ ਪਸ਼ੂ ਜਿਹੜੇ ਹੈਗੇ ਦੋਸਤੋ ਆਉਂਦੇ ਰਹਿੰਦੇ ਆ। ਅੱਜ ਜਿਹੜੇ ਐਨੀਮਲ ਦਿਖਾਉਣੇ ਆ, ਮੱਝਾਂ ਦਿਖਾਉਣੀਆਂ ਦੋਸਤੋ, ਤੇ ਮੱਝਾਂ ਜਿਹੜੀਆਂ ਸਾਰੀਆਂ ਹੀ ਤਾਜ਼ੀਆਂ ਸੂਈਆਂ ਨੇ। ਸੋ ਕੀ ਭਾਅ ਪੜਤਾ ਰਹੇਗਾ, ਕਿੰਨਾ ਮਿਲਕ ਹੋਵੇਗਾ, ਤੁਸੀਂ ਜਰੂਰ ਵੀਡੀਓ ਦੇ ਨਾਲ ਬਣੇ ਰਹੋ। ਆਪਾਂ ਪੂਰੀ ਇਨਫੋਰਮੇਸ਼ਨ ਜਿਹੜੀ ਹੈਗੀ ਆ ਵੀਰ ਹਰਵੇਲ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲਵਾਂਗੇ। ਸੋ ਚੱਲਦੇ ਆ ਵੀਰ ਹਰਵੇਲ ਦੇ ਕੋਲ, ਪੁੱਛ ਲੈਂਦੇ ਆ ਵਧੇਰੇ ਪਸ਼ੂਆਂ ਦੀ ਡਿਟੇਲ ਕੀ ਹੈਗੀ ਆ। ਸੋ ਦੋਸਤੋ, ਜਿਹੜੇ ਪਸ਼ੂ ਸੂਏ ਹੈਗੇ ਨੇ, ਇੱਕ ਮੇਰੀ ਜਿਹੜੀ ਜ਼ਰੂਰੀ ਰਿਕਵੈਸਟ ਇਹ ਹੁੰਦੀ ਆ, ਜਿਹੜਾ ਪਸ਼ੂ ਸੂਇਆ ਹੈਗਾ, ਤੁਸੀਂ ਦੋ ਟਾਈਮ ਦੀ, ਤਿੰਨ ਟਾਈਮ ਦੀ ਉਸਦੀ ਜਿਹੜੀ ਚੁਆਈ ਹੈਗੀ ਆ, ਆਪਣੀ ਨਰਕ ਪਰਖ ਜਿਹੜੀ ਹੈਗੀ ਆ, ਉਹ ਤੁਸੀਂ ਘਰ ਪਹੁੰਚ ਕੇ ਜ਼ਰੂਰ ਕਰ ਸਕਦੇ ਜੀ। ਸੋ ਵਧੇਰੇ ਗੱਲਬਾਤ ਲਈ ਆਪਾਂ ਵੀਰ ਹਰਵੇਲ ਦੇ ਕੋਲ ਚੱਲਦੇ ਹਾਂ। ਸਭ ਤੋਂ ਪਹਿਲਾਂ ਵੀਰ ਹਰਵੇਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਇਸ ਚੈਨਲ ਨੂੰ ਜਿੰਨੇ ਵੀ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਠਾਕ?
ਹਾਂ ਵਧੀਆ ਹਰਵੇਲ ਵੀਰ। ਤੇ ਹਰਵੇਲ ਵੀਰੇ, ਅੱਜ ਕਿੰਨੇ ਪਸ਼ੂ ਆਪਣੇ ਕੋਲ ਆਏ ਸੇਲ ਲਈ?
ਬਾਈ ਇਸ ਟਾਈਮ ਆਪਣੇ ਕੋਲੇ ਚਾਰ ਨੇ।
ਹਾਂਜੀ।
ਤਾਂ ਦੋ ਪਲੱਸ ਆਪਣੇ ਕੋਲੋਂ ਘਰੋਂ ਫਾਰਮ ਤੋਂ ਵੀ ਇਰਾਦਾ ਸੇਲ ਕਰਨ ਦਾ, ਉਹ ਵੀ ਆਪਾਂ ਦਿਖਾਵਾਂਗੇ ਜ਼ਰੂਰ।
ਜੀ। ਠੀਕ ਆ।
ਤੇ ਬਾਕੀ
ਠੀਕ ਆ। ਵੈਸੇ ਆਪਣੇ ਕੋਲ ਚਾਰ ਪਸ਼ੂ ਆ ਤੇ ਦੋ ਆਪਣੇ ਘਰੇਲੂ ਪਸ਼ੂ ਨੇ।
ਹਾਂ, ਸੌਰੀ ਚਾਰ ਨਹੀਂ, ਸੌਰੀ, ਤਿੰਨ ਘਰੇਲੂ ਨੇ।
ਹਾਂਜੀ, ਤਿੰਨ ਘਰੇਲੂ ਆ ਤੇ ਜਿਹੜੇ ਤਿੰਨ ਨਵੇਂ ਆਪਣੇ ਕੋਲ ਪਸ਼ੂ ਆਏ ਹਨ, ਅੱਗੋਂ ਆਏ ਆ।
ਹਾਂ, ਤਿੰਨ ਆਏ ਆ। ਪਸ਼ੂ ਆਏ ਨੇ। ਹਾਂਜੀ ਹਾਂਜੀ ਹਾਂਜੀ।
ਤੇ ਦੋਸਤੋ, ਤਿੰਨ ਪਸ਼ੂ ਜਿਹੜੇ ਘਰੇਲੂ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਇਸੇ ਵੀਡੀਓ ਦੇ ਵਿੱਚ। ਤਕਰੀਬਨ 6 ਪਸ਼ੂ ਜਿਹੜੇ ਹੈਗੇ ਦੋਸਤੋ, ਪੂਰੀ ਡਿਟੇਲ ਸਮੇਤ ਜਿਹੜੀ ਇਹ ਆਪਾਂ ਵੀਡੀਓ ਬਣਾ ਰਹੇ ਆ। ਤੇ ਵੀਰ ਹਰਵੇਲ, ਪਹਿਲੇ ਨੰਬਰ ਤੇ ਜੇਕਰ ਆਪਾਂ ਇਸ ਮੱਝ ਦੀ ਗੱਲ ਕਰੀਏ ਤਾਂ ਕਿੰਨਵਾਂ ਸੂਆ ਸੂਈ ਹੈ ਜੀ ਇਹ?
ਸੰਧੂ ਸਾਹਿਬ ਜੀ, ਤੀਜੇ ਸੂਏ ਗੱਭਣ ਆ, ਬਸ ਤਿਆਰ ਹੀ ਆ 2-4 ਦਿਨ ਦੇ ਵਿੱਚ।
ਅੱਛਾ ਜੀ।
ਬਿਲਕੁਲ ਇਸ ਟਾਈਮ ਰੈਡੀ ਆ। ਬਾਕੀ ਚੰਗੀ ਪਿੱਠ ਪੁੜੇ ਦੀ ਮਾਲਕ ਆ, ਚੁਆ ਇੱਕ ਨੰਬਰ ਆ, ਤਿੱਪਣ ਬਹੁਤ ਹੀ ਵਧੀਆ ਆਈ ਆ। ਤਾਂ ਬਾਕੀ ਜਿਹੜੇ ਇਹਦੇ ਓਨਰ ਸੀਗੇ ਉਹਨਾਂ ਦੇ ਮੁਤਾਬਕ ਚੰਗਾ ਮਿਲਕ ਦੀ ਇਹ ਮਾਲਕ ਆ, ਚੰਗਾ ਯਾਨੀ ਕਿ ਦੁੱਧ ਪਾ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਦੇਖਣ ਦੇ ਵਿੱਚ ਜਿੰਨੀ ਕਿ ਚਲੋ ਪਰਖ ਨਰਕ ਪਰਮਾਤਮਾ ਨੇ ਦਿੱਤੀ ਆ, ਚੰਗੀ ਸਾਫ ਸੁਥਰੀ ਆ।
ਹੂੰ ਹੂੰ ਹੂੰ
ਬਾਕੀ ਘਰੇ ਰੱਖ ਕੇ ਆਪਾਂ ਨੂੰ ਚੋਣ ਵਾਸਤੇ ਬਹੁਤ ਹੀ ਵਧੀਆ ਤੇ ਜਾਇਜ਼ ਰੇਟ ਦੇ ਵਿੱਚ ਆ,
ਠੀਕ ਆ, ਮਤਲਬ ਕਿ 3-4 ਦਿਨ ਹਜੇ ਸਮਾਂ ਲੈ ਜੂ।
ਲੈ ਜੂਗੀ। ਬਾਕੀ ਅਜੇ ਹੋਰ ਬਣੂਗੇ, ਜੇ ਕੋਈ ਪੁੜੇ ਨਹੀਂ ਨਵਾਏ ਨੇ।
ਤੇ ਤੀਜਾ ਸੂਆ ਦੋਸਤੋ ਸੂਣੀ ਆ ਤੇ 4 ਦਿਨ ਹਜੇ ਸਮਾਂ ਲੈ ਜਾਊਗੀ। ਬਾਕੀ ਜਿਹੜੀ ਅਡਰ ਦੀ ਕੁਆਲਿਟੀ ਦੋਸਤੋ, ਧੁੰਨ ਤੋਂ ਲੈ ਕੇ ਤੁਸੀਂ ਵੇਖੋਗੇ, ਜਿੱਦਾਂ ਕਹਿ ਲਈਏ ਵੀ ਧੁੰਨ ਤੋਂ ਸਟਾਰਟ ਹੋ ਕੇ ਬਿਲਕੁਲ ਬੈਕ ਸਾਈਡ ਤੇ ਵੀ ਤੁਸੀਂ ਭਰਮਾ ਲੇਵਾ ਵੇਖੋਗੇ, ਸੂਹ ਤੱਕ ਜਿਹੜੀ ਦੋਸਤੋ ਬਿਲਕੁਲ ਅਡਰ ਦਾ ਸਟਰਕਚਰ ਜਿਹੜਾ ਹੈਗਾ ਦੋਸਤੋ ਨਜ਼ਰ ਆ ਰਿਹਾ, ਬਹੁਤ ਖੂਬਸੂਰਤ ਜਿਹੜਾ ਹਵਾਨਾ ਬਣਾ ਕੇ ਤਿਆਰ ਕੀਤਾ ਇਸ ਨੇ।
ਸੰਧੂ ਸਾਹਿਬ ਜੀ, ਜੇ ਤਾਂ ਆਪਾਂ ਬਰੀਡ ਵਾਈਜ਼ ਜਾਂ ਦੁੱਧ ਵਾਈਜ਼ ਲੈਣੀ ਆ ਤਾਂ ਬਹੁਤ ਹੀ ਵਧੀਆ।
ਜੀ,
ਜੇ ਥੋੜਾ ਚਲੋ ਇੱਕ ਸਿੰਗ ਇਹਦਾ ਖੋਪ ਲੱਥਿਆ ਵਾ, ਬਾਕੀ ਠੀਕ ਆ। ਬਾਕੀ ਜੇ ਆਪਾਂ ਸਿੰਗ ਨੂੰ ਛੱਡ ਕੇ ਪਿੱਛੇ ਦੀ ਬਾਡੀ ਬਣਤਰ ਨੂੰ ਧਿਆਨ ਮਾਰੀਏ ਤਾਂ ਸੰਧੂ ਸਾਹਿਬ ਜੀ ਲੱਖ ਤੋਂ ਬਾਹਰ ਵਾਲਾ ਮੁੱਲ ਹੈ।
ਬਿਲਕੁਲ ਸਹੀ ਗੱਲ ਹੈ।
ਬਿਲਕੁਲ ਲੇਵੇ ਦੀ ਬਣਤਰ ਨੂੰ ਵੇਖੀਏ ਜਾਂ ਇਹਦੇ ਬਾਡੀ ਸਟਰਕਚਰ ਨੂੰ ਵੇਖੀਏ ਤਾਂ ਬਹੁਤ ਹੀ ਵਧੀਆ, ਆਲਾ ਦਰਜੇ ਦਾ।
ਬਿਲਕੁਲ ਸੋ ਦੋਸਤੋ ਜਿਹੜੀ ਜ਼ਿਕਰ ਕਰਨੀ ਜ਼ਰੂਰ ਬਣਦੀ ਹੈ ਵੀਰ ਹਰਵੇਲ ਨੂੰ, ਕੋਈ ਨਹੀਂ ਆਪਾਂ ਖੋਲ ਕੇ ਤੁਹਾਨੂੰ ਤੋੜ ਕੇ ਵਿਖਾਉਣੇ ਆ। ਤੇ ਪਿਛਲੇ ਸੂਬੇ ਦਾ ਜੇ ਵੀਰ ਨੇ ਪੁੱਛਿਆ ਹੋਇਆ ਮਿਲਕ, ਵੀਰ ਹਰਵੇਲ ਪਿਛਲੇ ਸੂਬੇ ਵੀ ਕੋਈ ਦੱਸਿਆ ਮਾਲਕਾਂ ਵੱਲੋਂ?
ਬਾਕੀ ਉਹਨਾਂ ਦੇ ਮੁਤਾਬਕ 12-13 ਲੀਟਰ ਸੀਗਾ।
ਜੀ।
ਤੇ ਬਾਕੀ ਚਲੋ ਸਾਂਭ ਸੰਭਾਲ ਤੇ ਆਪਣੀ ਤੇ ਬਾਕੀ ਜਿੱਥੋਂ ਤੱਕ ਅੰਦਾਜ਼ਾ ਹੈ ਕਿ ਵੱਧ ਮਿਲਕ ਪਾਉਣਾ ਚਾਹੀਦਾ ਇਹਨੂੰ।
ਠੀਕ ਹੈ ਜੀ।
ਬਹੁਤ ਹੀ ਵਧੀਆ ਠੰਡੀ ਸੀਸ ਲੱਗ,
ਆਰਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ ਕਿਸਾਨ ਵੀਰੋ। ਰੋਕਿਓ ਜੀ ਵੀਰ ਜੀ ਇੱਥੇ 2 ਮਿੰਟ। ਆਹ ਵੇਖੋ ਦੋਸਤੋ ਫੇਸ ਕੁਆਲਿਟੀ ਮੈਂ ਇੱਕ ਵਾਰੀ ਤੁਹਾਨੂੰ ਵਿਖਾ ਦੇਣਾ, 2 ਮਿੰਟ ਵੇਖਿਓ ਜੀ। ਐਦਾਂ ਦੀ ਫੇਸ ਕੁਆਲਿਟੀ ਜੇ ਦੋਸਤੋ।
ਬਹੁਤ ਹੀ ਵਧੀਆ। ਬਾਕੀ ਸਿੰਗ ਦਾ ਖੋਪ ਜ਼ਰੂਰ ਲੱਥਾ।
ਤੇ ਹਾਂਜੀ, ਇੱਕ ਕੈਪ ਜ਼ਰੂਰ ਲੱਥਾ ਹੈਗਾ, ਉਹ ਬਿਆਨ ਕਰ ਵੀ ਦਿੰਦੇ ਆ ਬਾਕੀ।
ਬਾਕੀ ਚਵਾ ਇੱਕ ਨੰਬਰ ਸੰਧੂ ਸਾਹਿਬ, ਤਿੱਪਣ ਬਹੁਤ ਵਧੀਆ,
ਠੀਕ ਹੈ ਜੀ,
ਤਿੱਪਣ ਤਾਂ ਇੱਕ ਨੰਬਰ, ਪੋਲੀ ਬਹੁਤ ਹੀ ਜ਼ਿਆਦਾ।
ਠੀਕ ਹੈ,
ਹਾਂਜੀ
ਲੈ ਚੱਲੀਏ ਵੀਰ। ਆਰਡਰ ਦੀ ਕੁਆਲਿਟੀ ਜਿਹੜੀ ਕਿਸਾਨ ਵੀਰੋ ਖੂਬਸੂਰਤ ਹੈਗੀ ਆ। ਵੀਰ ਦੇ ਕਹਿਣ ਮੁਤਾਬਕ ਵੀ ਪਿਛਲੇ ਘਰ ਜਦੋਂ ਪੁੱਛਿਆ ਉਹਨਾਂ ਦੱਸਿਆ ਵੀ ਤਕਰੀਬਨ 13 ਪਲੱਸ ਹੀ ਚੱਲਦੀ ਰਹੀ ਆ। ਇਸ ਵਾਰ ਥਰਡ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਆ, ਤੀਜਾ ਸੂਆ ਸੂਣ ਜਾ ਰਹੀ ਆ ਦੋਸਤੋ। ਤੇ ਆਰਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ। ਪੱਧਰ ਲੇਵਾ ਹੈਗਾ, ਵਿਰਲਾਂ ਵਿੱਥਾਂ ਜਿਹੜੀਆਂ ਹੈਗੀਆਂ ਨੇ, ਥਣਾਂ ਦੀਆਂ ਗੈਪ ਅੰਤਰ ਬਹੁਤ ਜ਼ਿਆਦਾ ਖੂਬਸੂਰਤ ਆ।
ਸੰਧੂ ਸਾਹਿਬ ਜੀ, ਲੱਖ ਵਾਲੀ ਵਾਲਾ ਇਹਨੂੰ ਲੇਵਾ ਲੱਗਿਆ, ਬਹੁਤ ਹੀ ਵਧੀਆ।
ਆ ਲਓ, ਬਿਲਕੁਲ ਜੀ। ਤੇ ਹਰਵੇਲ ਵੀਰੇ ਡਿਮਾਂਡ ਕਿੰਨੀ ਕਰਦੇ ਆ?
ਡਿਮਾਂਡ ਸੰਧੂ ਸਾਹਿਬ ਜੀ, ਰਿਕੁਐਸਟ ਹੈ ਮੇਰੀ ਭੈਣ ਭਰਾਵਾਂ ਨੂੰ, ਆਪਾਂ ਡਿਮਾਂਡ ਉਨੀ ਕਰਦੇ ਹਾਂ ਜਿੰਨੀ ਲੈਣੀ ਹੁੰਦੀ ਆ, ਪਰ ਫਿਰ ਵੀ ਉਹਦੇ ਵਿੱਚੋਂ ਥੋੜ੍ਹਾ ਬਹੁਤਾ ਮਾਨਤਾਨ ਆਪਾਂ ਜ਼ਰੂਰ ਕਰਾਂਗੇ।
ਹਾਂਜੀ,
ਇਹਦੀ ਆਪਾਂ 68,000 ਰੁਪਇਆ ਡਿਮਾਂਡ ਕਰਦੇ ਹਾਂ, ਉਹਦੇ ਵਿੱਚੋਂ ਥੋੜ੍ਹਾ ਬਹੁਤ ਮਾਨਤਾਨ ਆਪਾਂ ਘਰ ਆਇਆਂ ਦਾ ਜ਼ਰੂਰ ਕਰਾਂਗੇ, ਬਿਲਕੁਲ ਥੋੜ੍ਹਾ ਬਹੁਤ।
ਠੀਕ ਹੈ ਜੀ। 68,000 ਜਿਹੜਾ ਦੋਸਤੋ ਪ੍ਰਾਈਸ ਹੈਗਾ, ਡਿਮਾਂਡ ਹੈਗੀ ਆ। ਇਹਦੇ ਵਿੱਚੋਂ ਜਿਹੜਾ ਥੋੜ੍ਹਾ ਬਹੁਤਾ ਲੈਸ ਵੀਰ ਜ਼ਰੂਰ ਕਰ ਦੇਗਾ ਤੁਹਾਡਾ ਘਰ ਪਹੁੰਚਿਆਂ ਤੇ ਮਾਨਤਾਨ ਹੋ ਜਾਏਗਾ ਦੋਸਤੋ, ਕੋਈ ਫਿਕਸ ਪ੍ਰਾਈਸ ਨਹੀਂ ਹੈਗਾ ਗਾ, ਮਾਨਤਾਨ ਜ਼ਰੂਰ ਹੋ ਜਾਏਗਾ। ਦੂਜੇ ਨੰਬਰ ਤੇ ਵੀਰ ਹਰਵੇਲ ਦਈਏ ਡਿਟੇਲ ਇਸ ਝੋਟੀ ਬਾਰੇ ਵੀ।
ਸੰਧੂ ਸਾਹਿਬ ਜੀ, ਨੀਲੀ ਦੀ ਝੋਟੀ ਆ, ਤਾਂ ਇਹ ਦੂਜੇ ਸੂਏ ਸੂਈ ਆ।
ਹਾਂਜੀ ਹਾਂਜੀ।
ਪਹਿਲੇ ਸੂਏ ਇਹਦੇ ਥੱਲੇ ਕਰੀਬ 12 12.5 ਲੀਟਰ ਦੁੱਧ ਜਿਹੜਾ ਸੀਗਾ ਉਹਨਾਂ ਚਵਾਈ ਕੀਤੀ ਆ ਪਹਿਲਣ ਥੱਲੇ ਹੀ, ਪਰ ਉਹਨਾਂ ਦੇ ਮੁਤਾਬਕ ਕਿਤੇ ਨਾ ਕਿਤੇ ਚਲੋ ਆਪਾਂ ਵੀ ਉਹਨਾਂ ਦੇ ਦੂਜੇ ਪਸ਼ੂ ਦੇਖੇ, ਸਾਂਭ ਸੰਭਾਲ ਬਹੁਤ ਘੱਟ ਸੀ ਐਤਕੀ।
ਹੂੰ ਹੂੰ ਹੂੰ
ਤਾਂ ਬਾਕੀ ਹੁਣ ਇਸ ਟਾਈਮ ਇਹਦੇ ਥੱਲੇ 8 ਤੋਂ ਬਾਹਰ ਜਿਹੜਾ ਦੁੱਧ ਹੈਗਾ ਕਰੀਬ, ਤੇ ਅੱਜ ਸੂਈ ਨੇ ਇਹਨੂੰ 5-6 ਦਿਨ ਆ, ਤੇ ਮਗਰ ਕੱਟੀ ਆ ਗਈ ਆ।
ਠੀਕ ਆ। ਮਗਰ ਬੱਚਾ ਕੀ ਆ ਗਿਆ ਜੀ? ਠੀਕ ਆ।
ਬਾਕੀ ਇਹ ਬਸ 2-4 ਦਿਨ ਦੇ ਵਿੱਚ ਹੀ ਯਾਨੀ ਕਿ 10 ਪਲੱਸ ਹੋ ਜੂਗੀ, ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ, ਜਿਹੜੇ ਹਿਸਾਬ ਨਾਲ ਇਹ ਖਾਂਦੀ ਪੀਂਦੀ।
ਹੁਣ ਮੌਕੇ ਦਾ 8 ਕਿਲੋ ਦੱਸਿਆ ਜੀ।
ਹਾਂਜੀ, 8 ਕਿਲੋ ਨੀਲੀ ਦੀ ਬਹੁਤ ਸੋਹਣੀ ਸ਼ੌਕੀਨ ਝੋਟੀ ਆ।
8 ਕਿਲੋ ਜਿਹੜਾ ਦੋਸਤੋ ਜਿਹੜਾ ਮਿਲਕ ਬਿਲਕੁਲ ਰੈਡੀ ਹੈਗਾ।
ਹਾਂਜੀ
ਤੇ ਮਗਰ ਕੱਟੀ ਦੱਸੀ ਨਾ, ਮਗਰ ਕੱਟੀ ਆ ਦੋਸਤੋ।
ਹਾਂਜੀ ਹਾਂਜੀ।
ਤੇ ਸਿੰਗ ਸੁੰਗ ਦੀ ਬਣਤਰ ਬਹੁਤ ਜ਼ਿਆਦਾ ਸੋਹਣੀ ਆ, ਛੋਟਾ ਜਿਹਾ ਸਿੰਗ ਆ ਤੇ ਝੋਟੀ ਖੂਬਸੂਰਤ ਆ।
ਬਸ ਸੰਧੂ ਸਾਹਿਬ ਜੀ ਨੂੰ ਸੰਭਾਲ ਦੀ ਲੋੜ ਹੈ, ਇੱਕ ਮਹੀਨੇ ਦੇ ਵਿੱਚ ਬਿਲਕੁਲ ਬਾਡੀ ਕਵਰ ਕਰ ਜੋ, ਬਾਕੀ ਕੱਦ ਕਾਠ ਵਾਈ ਦੂਸਰੀਆਂ ਮੱਝਾਂ ਦੇ ਬਰਾਬਰ ਹੈ।
ਤੇ ਬਿਲਕੁਲ। ਸਿੰਗ ਸੁੰਗ ਦੀ ਬਣਤਰ ਵੇਖੋਗੇ ਦੋਸਤੋ, ਮੱਥਾ ਬੱਲਾ ਤੇ ਪੈਰਾਂ ਦੇ ਨਿਸ਼ਾਨ ਪ੍ਰੋਪਰ ਹੈਗੇ ਆ, ਚਾਰੇ ਪੈਰ ਵਾਈਟ ਹੈਗੇ ਆ।
ਬਾਕੀ ਬਰੀਕੀ ਬਹੁਤ ਜ਼ਿਆਦੀ।
ਤੇ ਬਿਲਕੁਲ ਤੁਸੀਂ ਵੇਖੋਗੇ ਅਡਰ ਦੀ ਕੁਆਲਿਟੀ ਮੈਂ ਤੁਹਾਨੂੰ ਬੜੀ ਨਜ਼ਦੀਕੀ ਤੋਂ ਦਿਖਾ ਦੇਣੀ ਹੈ। ਆਹ ਦੇਖੋ ਜੀ,
ਚੰਗੀ ਠੰਡੀ ਸੀਲ ਆ।
ਸੋਹਣਾ ਜਿਹੜਾ ਦੋਸਤੋ ਮੁੱਠੀ ਵਾਲਾ ਥਣ ਆ ਤੇ ਬਿੱਥਾਂ ਵਿਰਲਾਂ ਸੋਹਣੀਆਂ ਹੀ ਹੁੰਦੀਆਂ ਪਸ਼ੂਆਂ ਦੀਆਂ, ਚੰਗਾ ਸੋਹਣਾ ਜਿਹੜਾ ਥਣ ਆ। ਤੇ 8 ਲੀਟਰ ਜਿਹੜਾ ਦੋਸਤੋ ਹੁਣ ਮੌਕੇ ਦਾ ਬਿਲਕੁਲ ਰੈਡੀ ਮਿਲੇਗਾ ਦੁੱਧ ਤੁਹਾਨੂੰ। ਤੇ ਤਾਜ਼ੀ ਸੂਈ ਆ, ਦੁੱਧ ਤਕਰੀਬਨ ਦੋਸਤੋ 10 ਵੀ ਤੁਸੀਂ ਨਾਰਮਲੀ ਇਸ ਦੇ ਥੱਲਿਓਂ ਚੋ ਸਕਦੇ ਜੀ। ਅੱਛਾ ਵੀਰ ਹਰਵੇਲ ਜੀ, ਕੀ ਮੁੱਲ ਕਿੰਨਾ ਰੱਖਿਆ ਹੋਇਆ ਇਹਦਾ?
ਸੰਧੂ ਸਾਹਿਬ ਜੀ, ਜੇ ਤਾਂ ਇਹ ਮੇਰੇ ਕੋਲੇ ਰਹਿ ਜੇ 8-10 ਦਿਨ ਹੋਰ, ਅੱਜ ਹੀ ਆਈ ਆ ਇਹ, ਮੈਂ ਦੋ ਟਾਈਮ ਚੁਆਈ ਕਰਕੇ ਲੈ ਕੇ ਆਇਆ।
ਜੀ। ਹੂੰ
ਜਿਹੜੇ ਹਿਸਾਬ ਨਾਲ ਇਹ ਖਾ ਪੀ ਰਹੀ ਆ, ਤਾਂ ਜੇ ਮੇਰੇ ਕੋਲੇ 8-10 ਦਿਨ ਰਹਿ ਜੇ ਤਾਂ ਸੰਧੂ ਸਾਹਿਬ ਦੁੱਧ ਵੀ 11-12 ਲੀਟਰ ਆਰਾਮ ਨਾਲ ਦਊਗੀ।
ਹੂੰ
ਤਾਂ ਬਾਕੀ ਫਿਲਹਾਲ ਹੁਣ ਦੁੱਧ ਦੇ ਅਕੋਰਡਿੰਗ ਜਾਂ ਸਾਰੀ ਚੀਜ਼ਾਂ ਨੂੰ ਵੇਖਦੇ ਹੋਏ ਇਹਦੀ ਡਿਮਾਂਡ ਜਿਹੜੀ ਆਪਾਂ 61,000 ਰੁਪਇਆ ਕਰਦੇ, ਉਹਦੇ ਚੋਂ ਮਾਨਤਾਨ ਕਰਾਂਗੇ।
61,000 ਦੇ ਵਿੱਚੋਂ, 61,000 ਦੇ ਵਿੱਚੋਂ ਜਿਹੜੀ ਦੋਸਤੋ ਤੁਹਾਡਾ ਹੈਗਾ ਮਾਨਤਾਨ ਹੋਵੇਗਾ ਘਰ ਪਹੁੰਚਿਆਂ ਦਾ।
ਹਾਂਜੀ, ਬਾਕੀ ਬਹੁਤ ਹੀ ਚੰਗੀ ਚਾਰ ਸੀਲ ਲੱਗਾ,
ਤੇ ਠੀਕ ਆ, ਇੱਕ ਵਾਰੀ ਬਿਲਕੁਲ ਨਜ਼ਦੀਕ ਤੋਂ ਤੁਸੀਂ ਜਿਹੜੀ ਫੇਸ ਕੁਆਲਿਟੀ ਉਹ ਜ਼ਰੂਰ ਦੇਖ ਲਵੋ।
ਬਹੁਤ ਸੋਹਣਾ ਸਿੰਘ ਆ,
ਹਾਂਜੀ, ਆਹ ਦੇਖ ਲਵੋ ਜੀ, ਕਰ ਦਿਓ ਮਾੜਾ ਜਿਹਾ ਇਹਨੂੰ ਜੀ। ਆਹ ਲਓ, ਆਹ ਦੋਸਤੋ ਫੇਸ ਕੁਆਲਿਟੀ ਹੈਗੀ ਜੀ।
ਬਹੁਤ ਹੀ ਵਧੀਆ ਸਿੰਗ, ਬਰੀਕੀ।
ਠੀਕ ਹੈ ਜੀ, ਤੇ ਮੁੱਲ ਵੀ ਬਿਲਕੁਲ ਵਾਜਬ ਹੈਗਾ। ਬਾਕੀ ਤਸੱਲੀ ਜਿਹੜੀ ਜ਼ਰੂਰ ਤੁਸੀਂ ਘਰ ਪਹੁੰਚ ਕੇ ਕਰ ਲਿਓ ਦੋਸਤੋ ਜੀ।
ਬਾਕੀ ਸੰਧੂ ਸਾਹਿਬ ਜੀ, ਜਿੱਥੇ ਆਪਾਂ ਮੁੱਲ ਕੀਤਾ ਇਸ ਤੋਂ ਬਾਹਰ ਦੀ ਮੱਝ ਆ, ਜੇ ਆਪਾਂ ਕੋਈ ਇਹਨੂੰ 10 ਦਿਨ ਸਾਂਭ ਸੰਭਾਲ ਕਰਕੇ ਵੇਚੀਏ ਤਾਂ।
ਠੀਕ ਆ।
ਹਾਂਜੀ,
ਸੋ ਵੀਰ ਹਰਵੇਲ, ਤੀਜੇ ਨੰਬਰ ਤੇ ਜਿਹੜੀ ਆਪਣੇ ਕੋਲ ਇਹ ਮੱਝ ਹੈਗੀ ਆ।
ਇਹ ਸੰਧੂ ਸਾਹਿਬ ਜੀ ਤੀਜੇ ਸੂਏ ਮੱਝ ਸੂਣ ਜਾ ਰਹੀ ਹੈ ਇਸ ਟਾਈਮ।
ਠੀਕ ਆ
ਚੰਗੀ ਕੁਆਲਿਟੀ ਆ ਮੱਝ ਦੀ।
ਜੀ।
ਤਾਂ ਬਾਕੀ ਇਹਦੇ ਓਨਰਾਂ ਦੇ ਮੁਤਾਬਕ ਨਾਰਮਲ ਸੇਵਾ ਤੇ ਵੀ ਉਹ 14 ਲੀਟਰ ਜਿਹੜਾ ਚੁਆਈ ਇਹਦੇ ਥੱਲੇ ਉਹਨਾਂ ਕੀਤੀ ਆ। ਜੇ ਚੰਗੀ ਸਾਂਭ ਸੰਭਾਲ ਹੋ ਜੇ ਤਾਂ ਸੰਧੂ ਸਾਹਿਬ ਜੀ ਜਿਹੜੇ ਹਿਸਾਬ ਨਾਲ ਇਹਦਾ ਬਾਡੀ weight ਆ ਜਾਂ ਇਹਦੀ ਕੁਆਲਿਟੀ ਆ, ਤਾਂ ਇੱਕ ਬਹੁਤ ਹੀ ਹੈਵੀ ਮੱਝਾਂ ਦੇ ਵਿੱਚ ਇਹ ਆਉਂਦੀ ਹੈ।
ਹੂੰ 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 ਸੂਆ ਕਿੰਨਵਾਂ ਦੱਸਿਆ ਸੂਣ ਜਾ ਰਹੀ ਜੀ?
ਤੀਜਾ ਯਾਰ
ਤੀਜਾ ਸੂਆ ਜਿਹੜਾ ਦੋਸਤੋ ਸੂਣ ਜਾ ਰਹੀ ਆ। ਤੇ ਜਿਹੜੀ ਹੈਵੀ ਮੱਝ ਆ ਦੋਸਤੋ ਵੀ ਬਿਲਕੁਲ ਤੁਸੀਂ ਵੇਖੋਗੇ ਵਜਨ ਦੇ ਵਿੱਚ ਹੈਗੀ ਆ, ਕੁਆਲਿਟੀ ਬਹੁਤ ਵਧੀਆ ਹੈਗੀ ਆ ਤੇ ਭਰਮਾ ਪਿੰਡਾ। 2 ਮਿੰਟ ਰੋਕ ਲਿਓ ਜੀ, ਇੱਥੇ ਥੱਲੇ ਕਰ ਲਓ। ਆਹ ਵੇਖੋ ਦੋਸਤੋ, ਥਣਾਂ ਦੀ ਕੁਆਲਿਟੀ ਬਹੁਤ ਖੂਬਸੂਰਤ ਆ। ਤੇ ਦਿਨ ਕਿੰਨੇ ਕੁ ਲੈ ਜੂ ਵੀਰ ਸਹੀ ਹੈ ਜੀ?
ਬਾਕੀ ਸਹੀ ਉਹਨਾਂ ਦੇ ਮੁਤਾਬਕ ਹਜੇ 4 ਦਿਨ ਇਹਦੇ ਬਾਕੀ ਆ, ਬਾਕੀ ਹਜੇ ਬਹੁਤ ਭਰਦੀ ਆ।
ਜੀ। ਹੂੰ
ਤੇ ਬਾਕੀ ਬਹੁਤ ਹੀ ਜ਼ਿਆਦਾ ਹੈਵੀ ਯਾਨੀ ਕਿ ਬਾਡੀ ਦੀ ਆ, ਚੰਗਾ ਪਿੱਠ ਪੁੜਾ ਤੇ ਚੰਗੀ ਕੁਆਲਿਟੀ।
ਹੂੰ ਹੂੰ ਹੂੰ
ਫਿਰ ਤਿੱਪਣ ਇੱਕ ਨੰਬਰ ਆ ਸੰਧੂ ਸਾਹਿਬ, ਚੁਆਈ ਇੱਕ ਨੰਬਰ ਪੋਲੀ ਲੱਗੀ ਆ।
ਠੀਕ ਹੈ।
ਹਾਂਜੀ, ਬਹੁਤ ਸੋਹਣੀ ਜੀ,
ਤੇ ਸਿੰਗ ਸੁੰਗ ਦੀ ਬਣਤਰ ਬਹੁਤ ਜ਼ਿਆਦਾ ਸੋਹਣੀ ਆ ਦੋਸਤੋ, ਬਿਲਕੁਲ ਕੁੰਡਾ ਸਿੰਗ ਆ, ਬੈਕ ਸਾਈਡ ਤੋਂ ਜਿਹੜੇ ਬਿਲਕੁਲ ਰਾਉਂਡ ਸ਼ੇਪ ਦੇ ਵਿੱਚ ਹੀ ਮੋੜੀ ਜਾਂਦੀ ਪਈ ਆ।
ਬਹੁਤ ਹੀ ਵਧੀਆ।
ਤੇ ਭਾਰਾ ਪਿੰਡਾ ਹੈਗਾ ਦੋਸਤੋ ਵੀ ਭਾਰੀ ਮੱਝ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ, ਬੜੀ ਵਧੀਆ ਤੇ ਮਿਲਕ ਵੀ ਜ਼ਿਆਦਾ ਸੋਹਣਾ ਪਾ ਦੇਗੀ।
ਚੰਗੀ ਬਹੁਤ ਹੀ ਜ਼ਿਆਦਾ ਜੀ।
ਤੇ ਹਵਾਨਾ ਹਜੇ ਦੋਸਤੋ ਜਿਹੜਾ ਬਿਲਕੁਲ ਬਣਾਉਣ ਡਈ ਆ, ਹਜੇ ਦਿਨਾਂ ਦੇ ਹਿਸਾਬ ਨਾਲ ਜਿਹੜਾ ਹਵਾਨਾ ਬਣਾ ਕੇ ਤਿਆਰ ਕਰ ਲੈਣਾ ਇਸਨੇ ਤੇ ਪੂਰਾ ਵੱਡਾ ਹਵਾਨਾ ਜਿਹੜਾ ਬਣਾਊਗੀ ਦੋਸਤੋ।
ਬਾਕੀ ਚਵਾਈ ਇੱਕ ਨੰਬਰ।
ਘੱਟੋ ਘੱਟ ਵੀ ਸਟਰਕਚਰ ਹੈਗਾ, ਭਾਰੀ ਮੱਝ ਆ, ਉਹਦਾ ਜਿਹੜਾ ਹਵਾਨਾ ਵੀ ਜਿਹੜਾ ਦੋਸਤੋ ਬਿਲਕੁਲ ਵਧੀਆ ਚੰਗਾ ਵੇਖਣ ਦੇ ਵਿੱਚ ਮਿਲੇਗਾ ਇਸ ਮੱਝ ਦੇ ਥੱਲਿਓਂ। ਆਹ ਲਓ ਜੀ। ਸੋ ਵਧੀਆ ਮੱਝ ਆ ਦੋਸਤੋ, ਤੀਜੇ ਨੰਬਰ ਵਾਲੀ ਮੱਝ ਵੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਬਹੁਤ ਖੂਬਸੂਰਤ ਆ।
ਬਾਕੀ ਸੰਧੂ ਸਾਹਿਬ ਜੀ ਥਣ ਦੀ ਗਰੰਟੀ ਦੇ ਦਾਂਗੇ ਆਪਾਂ ਫੁੱਲ, ਜਿਹੜੀਆਂ ਵੀ ਗੱਬਣਾ ਮੱਝਾਂ ਨੇ ਥਣ ਦੀ ਫੁੱਲ ਗਰੰਟੀ ਦੇਵਾਂਗੇ ਆਪਾਂ ਤੇ ਬਿਲਕੁਲ ਵੀ ਦੋਵੇਂ ਪੋਲੀਆਂ ਨੇ, ਇੱਕ ਨੰਬਰ ਤਿੱਪਣ ਦੇ ਵਿੱਚ ਪਾਸ ਆ।
ਠੀਕ ਹੈ ਜੀ, ਠੀਕ ਆ। ਬਾਕੀ ਤਿੱਪਣ ਤੁੱਪਣ ਦੇ ਵਿੱਚ ਵੀਰ ਜੀ ਬਿਲਕੁਲ ਠੀਕ ਆ, ਠੀਕ ਆ। ਤੇ ਹਰਵੇਲ ਵੀਰੇ ਇਹਦੀ ਕਿੰਨੀ ਡਿਮਾਂਡ ਕੀਤੀ ਹੋਈ ਆ?
ਇਹਦੀ ਸੰਧੂ ਸਾਹਿਬ ਕਰਨ ਨੂੰ ਇਹਦਾ ਮੁੱਲ ਆ ਜਿਹੜਾ ਆਪਾਂ ਭਾਵੇਂ ਜਿੰਨਾ ਮਰਜ਼ੀ ਕਰ ਲਈਏ ਸੰਧੂ ਸਾਹਿਬ ਜੀ, ਆਪਾਂ ਪੂਰੇ 78,000 ਰੁਪਏ ਦੀ ਮੱਝ ਦੇਵਾਂਗੇ। ਮੁੱਲ ਕਰਨ ਨੂੰ ਇਹਦਾ ਭਾਵੇਂ 90 ਕਰ ਲਓ, 88 ਕਰ ਲਓ, ਭਾਵੇਂ ਲੱਖ ਕਰ ਲਓ, ਉਹ ਵੀ ਥੋੜਾ।
ਠੀਕ ਹੈ, ਠੀਕ ਆ। 78,000 ਦੀ ਜਿਹੜੀ ਦੋਸਤੋ ਇਹ ਦੇਣ ਲੈਣ ਜੈਸ ਨੂੰ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ। 78,000 ਦੇ ਵਿੱਚ ਜਿਹੜੀ ਇਹ ਮੱਝ ਤੁਹਾਨੂੰ ਮਿਲੇਗੀ। ਬਹੁਤ ਵਧੀਆ ਬਰੀਕ ਜਿਹੜੀ ਸਕਿਨ ਆ ਦੋਸਤੋ, ਬੇਨ ਜਿਹੜੀ ਹੈਗੀ ਆ ਨਾਰਮਲੀ ਤੁਹਾਨੂੰ ਬਹੁਤ ਮੋਟੇ ਤੌਰ ਤੇ ਬੇਨ ਬਿਲਕੁਲ ਨਜ਼ਰ ਆ ਰਹੀ ਹੋਵੇਗੀ।
ਬਹੁਤ ਜ਼ਿਆਦਾ ਆ ਵੇਨ ਤੁਸੀਂ ਦੇਖ ਸਕਦੇ ਹੋ ਸੰਧੂ ਸਾਹਿਬ, ਇੱਧਰ ਮਾਰੋ ਕੈਮਰਾ ਥੋੜਾ।
ਆ ਲਓ ਜੀ, ਖੂਬਸੂਰਤ ਮੱਝ ਹੈਗੀ ਆ ਦੋਸਤੋ, ਸਿੰਗਲ ਹੱਡੀ ਦੇ ਵਿੱਚ ਆ ਤੇ ਵਧੀਆ ਮਿਲਕਿੰਗ ਦੀ ਇਸ ਤੋਂ ਆਸ ਕੀਤੀ ਜਾਂਦੀ ਆ।
ਬਿਲਕੁਲ।
ਸੋ ਚੌਥੇ ਨੰਬਰ ਤੇ ਦੋਸਤੋ ਇੱਕ ਮੱਝ ਤੁਹਾਨੂੰ ਦਿਖਾਉਣੀ ਆ।
ਇਹ ਸੰਧੂ ਸਾਹਿਬ ਜੀ ਮੇਰੇ ਕੋਲੇ ਘਰ ਵਾਲੇ ਫਾਰਮ ਤੋਂ ਸੇਲ ਕਰਨ ਲੱਗਾ ਮੈਂ ਮੱਝ।
ਅੱਛਾ, ਇਹ ਘਰੇਲੂ ਆਪਣੇ ਘਰ ਵਾਲੇ ਫਾਰਮ ਦੀ ਆ ਨਾ ਜੀ?
ਹਾਂਜੀ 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 ਬਿਲਕੁਲ ਜੀ।
ਠੀਕ ਆ। ਇਹ ਦੋਸਤੋ ਜਿਹੜੀਆਂ ਵੀਰ ਦੇ ਕੋਲ ਘਰੇ ਮੱਝਾਂ ਹੈਗੀਆਂ ਨੇ, ਵਧੀਆ ਚੰਗੀਆਂ ਮੱਝਾਂ ਹੈਗੀਆਂ, ਕਿਉਂਕਿ ਵੀਰ ਦਾ ਮੈਂ ਕਈ ਵਾਰ ਜ਼ਿਕਰ ਕੀਤਾ ਡੇਅਰੀ ਫਾਰਮਿੰਗ ਦੇ ਨਾਲ ਨਾਲ ਜਿਹੜਾ ਇੱਕ ਵਪਾਰ ਦਾ ਕੰਮ ਵੀ ਆ। ਸੋ ਇਹ ਮੱਝ ਜਿਹੜੀ ਦੋਸਤੋ ਘਰੇਲੂ ਮੱਝ ਆ, ਘਰ ਦੀ ਮੱਝ, ਵੀਰ ਇਹ ਵੀ ਸੇਲ ਕਰਦਾ ਪਿਆ। ਕੋਈ ਚਾਹਵਾਨ ਵੀਰ ਹੋਵੇ, ਇੱਛੁਕ ਹੋਵੇ, ਇੰਟਰਸਟਿਡ ਹੋਵੇ, ਤੁਸੀਂ ਇਹ ਮੱਝ ਵੀ ਖਰੀਦ ਸਕਦੇ ਜੀ। ਬਿਲਕੁਲ ਹੈਵੀ ਬਾਡੀ ਆ ਦੋਸਤੋ, ਕੱਦ ਕਾਠੀ ਵੀ ਸੋਹਣਾ ਕੱਦ ਕਾਠੀ ਹੈਗਾ ਤੇ ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ।
ਬਾਕੀ ਸੰਧੂ ਸਾਹਿਬ ਸਭ ਤੋਂ ਖਾਸੀਅਤ ਇਹਦੀ ਆ, ਇਹਦਾ ਜਿਹੜਾ ਦੁੱਧ ਆ ਪਿਛਲੀ ਵਾਰੀ 16 ਕਿਲੋ 300 ਗ੍ਰਾਮ ਇਹਨੇ ਕੰਡੇ ਤੇ ਚਾੜਿਆ ਸੀਗਾ।
ਹਾਂਜੀ ਜੀ,
ਤੇ ਇਸ ਵਾਰ ਵੀ ਮਤਲਬ ਇਸ ਟਾਈਮ ਇਹ ਸੂਈ ਨੂੰ ਇਹਨੂੰ ਕਰੀਬ ਅੱਜ 16 ਕਿਲੋ 300 ਗ੍ਰਾਮ ਇਹਦਾ ਕੰਡੇ ਦਾ ਦੁੱਧ ਸੀਗਾ ਪਿਛਲੀ ਵਾਰ।
ਇਹ ਪਿਛਲੇ ਸੂਬੇ ਦਾ ਜੀ, ਯਾਰ ਕਿ ਤੀਜਾ ਸੂਆ ਸੂਣ ਜਾ ਰਹੀ ਹੈ, ਇਹ ਸੂਈ ਹੈ ਨਾ?
ਹਾਂਜੀ, ਤੀਜਾ ਸੂਆ ਸੂਈ ਹੋਈ ਆ, ਸੂਈ ਹੋਈ ਆ। ਆਪਾਂ ਇਹਦੀ ਚੁਆਈ ਦਿਖਾਵਾਂਗੇ।
ਹਾਂਜੀ,
ਤਾਂ ਬਾਕੀ ਇਸ ਟਾਈਮ ਹੀ ਇਹ ਥੋੜੀ ਸਾਂਭ ਸੰਭਾਲ, ਮੈਂ ਅਚਾਰ ਦੇ ਵਿੱਚ ਬਿਜੀ ਸੀਗਾ ਥੋੜਾ, ਬਾਅਦ ਚ ਝੋਨਾ ਝਾਨਾ ਲਾਉਣ ਲੱਗੇ।
ਠੀਕ ਆ। ਅੱਛਾ ਹਰਵੇਲ ਵੀਰੇ, ਇਹਦੇ ਮਗਰ ਬੱਚਾ ਕੀ ਆ?
ਇਹਦੇ ਪਿੱਛੇ ਆ ਗਿਆ ਸੰਧੂ ਸਾਹਿਬ ABC ਦਾ ਭੀਸ਼ਮ ਮਾਲੀ ਆ, 6500 ਦੀ ਕਪੈਸਿਟੀ ਆ, ਉਹਦੀ ਕੱਟੀ ਆ ਇਹ ਭੀਸ਼ਮ ਦੀ।
ਅੱਛਾ ਜੀ, ਉਹਦੀ ਮਗਰ ਕੱਟੀ ਆ ਗਈ ਆ।
ਹਾਂ, ABC ਵੇਰਾ ਵਾਲੀ ਕਰਨਾਟਕਾ।
ਹਾਂਜੀ,
ਤਾਂ ਇਹ ਖੁਦ ਸੀਮਨ ਆਪਾਂ ਜਿਹੜਾ ਰਖਵਾਇਆ ਸੀ, ਬਹੁਤ ਹੀ ਬਰੀਕੀ ਦੇ ਵਿੱਚ ਦੇ।
ਬਿਲਕੁਲ ਬਿਲਕੁਲ ਚੰਗੇ ਸੀਮਨ ਦੇ ਵਿੱਚ ਆ ਦੋਸਤੋ, ਕਰੈਕਟਰ ਬਹੁਤ ਵਧੀਆ ਲੱਗੇ ਆ।
ਹਾਂ, ਆ ਦੇਖ ਸਕਦੇ ਕੱਟੀ ਤੁਸੀਂ।
ਮੋਹਰਾ ਦੇ ਜਿਹੜੇ ਕਰੈਕਟਰ ਆ ਤੁਸੀਂ ਵੇਖ ਲਵੋ, ਬਹੁਤ ਖੂਬਸੂਰਤ ਮਗਰ ਕੱਟੀ ਆ
ਬਾਕੀ ਮੈਂ ਬਹੁਤ ਇਹਨੂੰ ਸ਼ੌਕ ਨਾਲ, ਯਾਨੀ ਕਿ ਮੇਰਾ ਵਿਚਾਰ ਇਹਦਾ ਅੱਜ ਦਾ ਹੀ ਯਾਨੀ ਕਿ ਬਣਿਆ ਕਿ ਇਹਨੂੰ ਵੇਚ ਲਈਏ ਆਪਾਂ ਮੱਝ ਨੂੰ, ਬਹੁਤ ਚੰਗੀ।
ਜੀ।
ਠੀਕ ਆ। ਹਰਵੇਲ ਵੀਰੇ, ਪੂਰਾ ਜ਼ਿਕਰ ਕਰ ਦਿਓ ਵੀ ਪਿਛਲੇ ਸੂਏ ਆਪਾਂ ਕਿੰਨੀ ਮਿਲਕਿੰਗ ਕੀਤੀ ਇਹਦੇ ਥੱਲੇ?
16 ਕਿਲੋ 300 ਗ੍ਰਾਮ ਕੰਡੇ ਦੀ ਸੀ। ਹੋ ਸਕਦਾ ਕਿਸੇ ਟਾਈਮ ਵਿੱਚੋਂ ਵੱਧ ਵੀ ਹੋਇਆ ਹੋਵੇ, ਜਿਸ ਦਿਨ ਆਪਾਂ ਯਾਨੀ ਕਿ ਇਹਦੀ ਯਾਨੀ ਕਿ ਮਿਲਕਿੰਗ ਦੋ ਟਾਈਮ ਦੀ, ਤਿੰਨ ਟਾਈਮ ਦੀ।
ਠੀਕ ਆ, ਤੇ ਹੁਣ ਮਤਲਬ ਕਿ ਜਿੰਨੇ ਕੁ ਦਿਨ ਹੋਏ ਆ ਤੇ ਕੀ ਸਮਾਂ ਜਾਂ ਕੀ ਅਪਡੇਟ ਆ ਜੀ?
ਇਹਨੂੰ ਅੱਜ 18-19 ਦਿਨ ਹੋ ਗਏ ਆ ਸੂਈ ਨੂੰ। ਤਾਂ ਇਸ ਟਾਈਮ ਇਹਦੇ ਥੱਲੇ ਇੱਕ ਦਿਨ ਤਾਂ 14.5 ਤੇ ਵੀ ਚੱਲਣ ਦੀ ਸੀ, ਹੁਣ ਆਪਾਂ ਫਿਰ ਵੀ 12.5, 13 ਲੀਟਰ ਕਹਿ ਕੇ ਜਿਹੜਾ ਦੇਵਾਂਗੇ।
ਹੁਣ ਮੌਕੇ ਦਾ 12.5, 13 ਲੀਟਰ ਕਹਿ ਕੇ ਦੇਵੋਗੇ?
ਹਾਂਜੀ, ਬਿਲਕੁਲ ਜੀ, ਜਿਹੜਾ ਚਵਾ ਦਾਂਗੇ ਆਪਾਂ।
ਬਿਲਕੁਲ ਬਿਲਕੁਲ।
ਬਾਕੀ ਜੇ 2-4 ਦਿਨ ਹੋਰ ਰੋਕ ਕੇ ਸਾਂਭ ਸੰਭਾਲ ਕਰਕੇ ਤਾਂ ਆਪਾਂ 14-15 ਵੀ ਆਰਾਮ ਨਾਲ। ਤੇ ਬਾਕੀ ਨਾਰਮਲ ਸੇਵਾ ਤੇ ਵੀ ਇੰਨਾ ਜਿਹੜਾ ਦੁੱਧ, ਸਭ ਤੋਂ ਇਹਦੀ ਖਾਸੀਅਤ ਇਹ ਹੈ ਸੰਧੂ ਸਾਹਿਬ, ਲੰਮਾ ਸਮਾਂ ਦੁੱਧ ਦਿੰਦੀ ਹੈ।
ਠੀਕ ਆ।
ਆਪਾਂ ਛੱਡਾਂਗੇ ਤਾਂ ਛੱਡਣੀ ਹੈ, ਨਹੀਂ ਤਾਂ ਕੋਈ ਇੰਨਾ ਉਹ ਨਹੀਂ। ਫਿਰ ਵੀ ਪਸ਼ੂ ਨੂੰ ਆਪਾਂ ਨੂੰ 2.5 ਤੋਂ 3 ਮਹੀਨੇ ਜਿਹੜਾ ਡਰਾਈ ਕਰਨਾ ਚਾਹੀਦਾ।
ਬਿਲਕੁਲ ਜੀ, ਬਿਲਕੁਲ। ਤੇ ਹਰਵੇਲ ਵੀਰੇ, ਇਹਦੀ ਕੀ ਡਿਮਾਂਡ ਆਪਣੀ ਘਰ ਵਾਲੀ ਮੱਝ ਜਿਹੜੀ ਸੇਲ ਕਰ?
ਡਿਮਾਂਡ ਤਾਂ ਇਹਦੀ ਵੈਸੇ ਤਾਂ ਕੋਈ ਕੀਮਤ ਹੀ ਨਹੀਂ ਜਿਹੜੇ ਹਿਸਾਬ ਨਾਲ ਇਹਦੇ 'ਚ ਗੁਣ ਨੇ, ਪਰ ਫਿਰ ਵੀ ਆਪਾਂ ਸੰਧੂ ਸਾਹਿਬ ਜੀ ਮਾਨ ਤਾਨ ਸਮਝੋ ਜਾਂ ਜਿਸ ਤਰ੍ਹਾਂ ਵੀ ਜਾਂ ਘਰ ਦੀ ਮੱਝ ਕਰਕੇ ਆਪਾਂ ਕੋਈ ਉਹ ਨਹੀਂ, ਬਾਹਰੋਂ ਨਹੀਂ ਕੋਈ ਇੰਨਾ ਦੁੱਧ ਚਵਾ ਕੇ ਤੇ ਨਾ ਹੀ ਕੋਈ ਖੋਲਣ ਦਿੰਦਾ ਆਪਾਂ ਨੂੰ। ਸੰਧੂ ਸਾਹਿਬ ਜੀ, 88,000 ਦੇ ਵਿੱਚੋਂ ਵੀ ਆਪਾਂ 1000 ਰੁਪਏ ਮਾਨ ਤਾਨ ਕਰਾਂਗੇ।
88,000 ਦੇ ਵਿੱਚੋਂ। ਤੇ ਪੀਕ ਲੈਵਲ ਤੇ ਵੀਰ ਜੀ 15-16 ਮਤਲਬ ਕਿ ਚਵਾਏਗੀ ਨਾ?
ਚਵਾਊਗੀ ਵੀਰ ਜੀ, ਚਵਾਊਗੀ ਬਿਲਕੁਲ। ਜੇ ਕੋਈ ਪ੍ਰੋਪਰ ਧਿਆਨ, ਫੀਡ, ਪ੍ਰੋਪਰ ਮੈਨੇਜਮੈਂਟ ਨਾਲ ਚੱਲੂਗਾ ਤਾਂ ਦਊਗੀ ਇਹ ਦੁੱਧ।
ਠੀਕ ਆ।
ਹੁਣ ਵੀ ਇਸ ਟਾਈਮ 13 ਦੇ ਲਗਭਗ ਜਿਹੜਾ।
ਬਿਲਕੁਲ। ਸੋ ਦੋਸਤੋ, ਹੈਵੀ ਬਾਡੀ ਆ ਮੱਝ ਨੂੰ ਜਿਹੜਾ ਦੁੱਧ ਆ ਦੋਸਤੋ ਚਵਾਉਣਾ ਵੀ ਚਾਹੀਦਾ, ਕਿਉਂਕਿ ਪਿਛਲੇ ਸੂਏ ਸੈਕਿੰਡ ਲੈਕਟੇਸ਼ਨ ਦੇ ਵਿੱਚ ਵੀ ਇਸ ਮੱਝ ਨੇ ਵਧੀਆ ਮਿਲਕਿੰਗ, ਕੰਡੇ ਵਾਲਾ ਦੁੱਧ ਵੀਰ ਨੇ ਦੱਸ ਦਿੱਤਾ, ਆਪਦੇ ਮੂੰਹੋਂ ਦੱਸਤਾ ਵੀ ਘਰ ਵਾਲੀ ਮੱਝ ਦੀ ਜਿਹੜੀ ਦੋਸਤੋ ਬਿਲਕੁਲ ਤਸੱਲੀ ਬੰਦਾ ਕੋਈ ਵੀ ਦੇ ਸਕਦਾ। ਸੋ ਵੀਰ ਨੇ ਦਿੱਤੀ ਹੈ ਤਸੱਲੀ ਵੀ ਇਹ ਐਰਕੀ ਵੀ ਜਿਹੜਾ ਤੁਸੀਂ ਇਹ 15-16 ਲੀਟਰ ਚੋ ਸਕਦੇ, ਹੁਣ ਮੌਕੇ ਦਾ 13 ਪਲੱਸ ਜਿਹੜਾ ਮਿਲਕ ਤੁਸੀਂ ਬਿਲਕੁਲ ਰੈਡੀ ਹੈ ਜਿਹੜਾ ਦੋਸਤੋ ਚੋ ਸਕਦੇ।
ਡਬਲ ਫਾਇਦਾ ਇਹ ਹੈ ਕਿ ਇਹਦੇ ਵਿੱਚ ਚੰਗੇ ਸੀਮਨ ਦੀ ਜਿਹੜੀ ਕੱਟੀ ਹੀ 10,000 ਰੁਪਏ ਦੀ ਹੈ ਇਸ ਟਾਈਮ।
ਠੀਕ ਆ।
ਬਿਲਕੁਲ ਇਹ ਪਲ ਚੁੱਕੀ ਆ, ਆਪਾਂ ਇਹਨੂੰ ਸ਼ੌਂਕ ਨਾਲ ਪਾਲਣ ਦਾ।
ਤੇ ਘਰ ਵਾਲੀ ਮੱਝ ਦਾ ਦੋਸਤੋ ਰੇਟ ਵੀ ਵੀਰ ਹਰਵੇਲ ਨੇ ਦੱਸਤਾ, 88,000 ਰੁਪਏ ਜਿਹੜਾ ਮੁੱਲ ਆ। ਬਾਕੀ ਜਿਸ ਨੂੰ ਵੀ ਦੋਸਤੋ ਜਚੀ, ਮੇਰੇ ਕਿਸਾਨ ਵੀਰ ਨੂੰ ਕਿਸੇ ਨੂੰ ਵੀ ਜਚੀ, ਤਸੱਲੀ ਜ਼ਰੂਰ ਕਰ ਲਿਓ। ਤਸੱਲੀ ਵੀ ਭਾਵੇਂ ਇੱਕ ਡੰਗ ਦੋ ਡੰਗ ਕਰ ਲਿਓ ਦੋਸਤੋ, ਚਾਰ ਡੰਗ ਕਰ ਲਿਓ।
ਆਪਾਂ ਚਵਾਈ ਜਿਹੜੀ ਆ ਇੱਕ ਅਲੱਗ ਤੋਂ ਵੀਡੀਓ ਪਾ ਦਿੰਦੇ ਚਵਾਈ ਦੀ।
ਠੀਕ ਆ।
ਉਹ ਆਪਾਂ ਚਵਾਈ
ਕੋਈ ਗੱਲ ਨਹੀਂ, ਆਪਾਂ ਨਾਲ ਵੀਰ ਜੀ ਐਡ ਕਰ ਦਾਂਗੇ ਮੈਂ, ਤੇ ਉਹ ਚਵਾਈ ਜ਼ਰੂਰ ਦਿਖਾਵਾਂਗੇ ਆਪਾਂ ਇਸ ਦੀ। ਤੇ ਅੱਗੇ ਵੀਰੇ ਆਪਣੇ ਕੋਲ ਹੋਰ ਕਿਹੜਾ ਜਿਹੜਾ ਪਸ਼ੂ ਐਨੀਮਲ ਸੇਲ ਆ?
ਇਹ ਸੇਲ ਤਾਂ ਨਹੀਂ ਆ, ਬਾਕੀ ਜੇ ਕੋਈ ਜ਼ਿਆਦਾ ਸ਼ੌਂਕੀ ਬੰਦਾ ਹੋਊਗਾ, ਇਹਨਾਂ ਥੱਲੇ ਵੀ ਇਸ ਟਾਈਮ 13-13, 14-14 ਲੀਟਰ ਦੁੱਧ ਦਾ ਜਿਹੜਾ ਪੰਜਾਂ ਪੰਜਾਂ ਛੇ ਛੇ ਦਿਨ ਦੀਆਂ ਸੂਈਆਂ ਥੱਲੇ ਹੈਗਾ ਵਾ।
ਹਾਂ, ਬੱਲੇ ਮੱਥੇ ਵਾਲੀ ਦੀ ਗੱਲ ਕਰ ਲਈਏ ਹਨਾ?
ਹਾਂਜੀ, ਹਾਂਜੀ।
ਇਹਦੇ ਥੱਲੇ ਮਿਲਕ ਕਿੰਨਾ ਤਿਆਰ ਵੀਰ?
ਇਹਦੇ ਥੱਲੇ ਵੀ 13 ਦੇ ਲਗਭਗ ਬਾਹਰ ਹੀ ਹੋਊਗਾ।
ਠੀਕ ਆ।
ਹਾਂਜੀ।
13 ਕਿਲੋ ਤੋਂ ਜਿਹੜਾ ਦੋਸਤੋ ਦੁੱਧ ਬਾਹਰ ਆ ਤਕਰੀਬਨ, ਸੂਆ ਵੀ।
ਸੇਲ ਦਾ ਕੋਈ ਵਿਚਾਰ ਨਹੀਂ ਹੈ, ਬਾਕੀ ਜੇ ਕੋਈ ਲੱਗੂਗਾ।
ਠੀਕ ਆ। ਸੋ ਦੋਸਤੋ, ਵੀਰ ਦਾ ਕਹਿਣ ਦਾ ਮਤਲਬ ਇਹ ਆ ਵੀ ਇਹ ਜਿਹੜੇ ਦੋ ਪਸ਼ੂ ਹੈਗੇ ਨਾਲ ਖੜੇ, ਮੱਝਾਂ ਖੜੀਆਂ ਨੇ, ਇਹ ਸੇਲ ਦਾ ਕੋਈ ਵਿਚਾਰ ਨਹੀਂਗਾ, ਪਰ ਫਿਰ ਵੀ ਜੇਕਰ ਤੁਸੀਂ ਦੋਸਤੋ ਖਰੀਦਣੀ ਚਾਹੁੰਦੇ ਹੋਵੋ ਤੇ ਤੁਸੀਂ ਜ਼ਰੂਰ ਜ਼ਿਕਰ ਕਰ ਸਕਦੇ ਜੀ ਇਸ ਝੋਟੀ ਬਾਰੇ ਵੀ ਤੇ ਅਗਲੇ ਨੰਬਰ ਜਿਹੜੀ ਮੱਝ ਖੜੀ ਹੈ ਦੋਸਤੋ ਉਸ ਬਾਰੇ ਵੀ, ਕਿਉਂਕਿ ਘਰ
ਸੰਧੂ ਸਾਹਿਬ ਜੀ, ਇਹ 18 ਲੀਟਰ ਤੱਕ ਚੱਲੀ ਇਹ ਝੋਟੀ।
ਠੀਕ ਆ।
ਇਹ HLDP ਦੇ ਸੀਮਨ ਦੀ ਸੀ।
ਠੀਕ ਆ।
ਖੁਦ ਅਸੀਂ ਹਰਿਆਣੇ ਤੋਂ ਮੱਝ ਸੇਲ ਕੀਤੀ ਸੀ, ਉਹਦੇ ਪਿੱਛੇ ਇਹ ਕੱਟੀ ਆਈ ਸੀ।
ਜੀ।
ਤਾਂ ਬਹੁਤ ਹੀ ਵਧੀਆ।
ਠੀਕ ਆ, ਮਤਲਬ ਕਿ 18 ਲੀਟਰ ਚੁਆਈ ਕੀਤੀ ਕਰਵਾਈ ਇਹਨੇ ਆਪਾਂ ਨੂੰ ਘਰੇ।
ਇਸ ਟਾਈਮ ਇਹ ਦੂਜੇ ਵਾਰ ਸੂਈ ਆ। ਹਾਂਜੀ, ਤੇ ਇਹਦੇ ਪਿੱਛੇ ਧਰੋਨਾ ABC ਦਾ ਸੀਮਨ, ਵੈਰਾ ਵਾਲੀ ਕਰਨਾਟਕਾ।
ਹਾਂਜੀ। ਹਾਂਜੀ।
ਧਰੋਨਾ ਯਾਨੀ ਕਿ ਇਹਦੀ 25 ਲੱਖ ਦੀ ਇਸ ਬੱਚੇ ਦੀ ਨਾਨੀ ਵਿਕੀ ਸੀ।
ਹਾਂ ਜੀ, ਠੀਕ ਆ।
ਹਾਂਜੀ, ਇਹ ਕੱਟਾ ਮੇਲ ਕਾਫ ਆ ਗਿਆ ਜੀ।
ਹਾਂ, ਇਹ ਮੇਲ ਕਾਫ ਆ ਮਗਰ। ਠੀਕ ਆ।
ਬਾਕੀ ਇਹ ਜਿੰਨੇ ਵੀ ਸੰਧੂ ਸਾਹਿਬ ਜੀ, ਜਿੰਨੇ ਵੀ ਪਿੱਛੇ ਨੇ, ਇਹ ਜਿੰਨੇ ਵੀ ਬੱਚੇ ਦਿਖਾਈ ਦੇ ਰਹੇ ਨੇ ਕੱਟੀਆਂ, ਜੋ ਵੀ ਚੰਗੇ ਚੰਗੇ ਸੀਮਨਾਂ ਦੇ ਵਿੱਚ ਮੋਦੀ ਦੀਆਂ ਨੇ।
ਹਾਂਜੀ। ਹਾਂਜੀ,
ਬਸ ਥੋੜਾ ਜਿਹਾ ਇਸ ਵਾਰ ਨਾ ਬਿਜੀ ਰਹਿ ਕੇ ਕਿਤੇ ਨਾ ਕਿਤੇ ਕੇਅਰਲੈਸ ਹੋਏ ਥੋੜੇ ਫਲ।
ਹੂੰ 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 ਠੀਕ ਹੈ।
ਬਾਕੀ
ਚੰਗਾ ਅਡਰ ਦੀ ਕੁਆਲਿਟੀ ਮੈਂ ਇੱਕ ਵਾਰੀ ਦਿਖਾ ਦਿੰਦਾ, ਅਡਰ ਦੀ ਕੁਆਲਿਟੀ ਖੂਬਸੂਰਤ ਆ। ਆ ਲਓ ਜੀ, ਠੀਕ ਆ। ਅੱਛਾ ਵੀਰ ਹਰਵੇਲ, ਇਸ ਤੋਂ ਇਲਾਵਾ ਕੋਈ ਪਸ਼ੂ ਆਪਣੇ ਕੋਲ?
ਨਹੀਂ ਸੰਧੂ ਸਾਹਿਬ ਜੀ, ਹੋਰ ਕੋਈ ਨਹੀਂ ਹੈ।
ਹਾਂਜੀ,
ਬਾਕੀ ਆਪਾਂ ਇਹਦੀ ਚੁਆਈ ਦਿਖਾ ਦਈਏ।
ਉਹ ਆਪਾਂ ਚੁਆਈ ਜ਼ਰੂਰ ਦਿਖਾ ਦਿੰਦੇ ਆ। ਸੋ ਦੋਸਤੋ
ਬਾਕੀ ਇਹ ਜਿਹੜੀਆਂ ਮੱਝਾਂ ਗੱਭਣਾਂ ਨੇ, ਇਹ ਤਿੱਪ ਕੇ ਪਾਸ ਕੀਤੀਆਂ ਹੋਈਆਂ ਵਾ, ਆਪਾਂ ਇਹਨਾਂ ਦੀ ਗਾਰੰਟੀ ਦੇ ਸਕਦੇ ਹਾਂ ਥਣਾਂ ਦੀ, ਤਿੱਪਣ ਇੱਕ ਨੰਬਰ।
ਹਾਂਜੀ, ਠੀਕ ਆ ਜੀ।
ਹਾਂਜੀ,
ਜਿਹੜੀ ਦੋਸਤੋ ਗੱਭਣ ਮੱਝ ਤੁਸੀਂ ਇਸ ਕਿੱਲੇ ਦੇ ਉੱਤੋਂ ਲੈ ਕੇ ਜਾਓਗੇ, ਉਹਦੀ ਜਿਹੜੀ ਗਾਰੰਟੀ ਵੀ ਵੀਰ ਆਂਦਾ ਵੀ ਮੈਂ ਦੇ ਦੂੰਗਾ, ਤਿੱਪਣ ਦੇ ਵਿੱਚ ਇੱਕ ਨੰਬਰ ਪਾਸ ਹੋਵੇਗੀ। ਕੋਈ ਇਹ ਨਹੀਂ ਹੋਵੇਗਾ ਵੀ ਕੋਈ ਥਣ ਬਲੌਕ ਬੰਦ ਕਿਸੇ ਤਰ੍ਹਾਂ ਦਾ ਵੀ ਕੋਈ।
ਇਹ ਕੋਈ ਆਪਣਾ ਦੂਰੋਂ ਭੈਣ ਭਰਾ ਆਉਂਦਾ ਕਿ ਤਿੱਪਣ ਨਹੀਂ ਪਾਸ ਆਈ ਜਾਂ ਕਿਸ ਤਰ੍ਹਾਂ, ਆਪਾਂ ਦੇਵਾਂਗੇ ਉਹਨੂੰ ਤਿੱਪ ਕੇ, ਪਰ ਇਹ ਹੈ ਕਿ ਫਿਰ ਵੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ,
ਸੋ ਜਿਹੜਾ ਪਸ਼ੂ ਦੋਸਤੋ ਸੂਇਆ, ਉਹਦੀ ਤਸੱਲੀ ਤੁਸੀਂ ਜ਼ਰੂਰ ਇਸ ਕਿੱਲੇ ਦੇ ਉੱਪਰ ਕਰ ਲਓ। ਮੇਰਾ ਵਾਰ-ਵਾਰ ਕਹਿਣ ਦਾ ਮਤਲਬ ਇਹੋ ਹੈਗਾ ਵੀ ਜਿਹੜਾ ਪਸ਼ੂ ਸੂਇਆ ਹੈਗਾ, ਚਾਹਵਾਨ ਵੀਰ ਹੁੰਦੇ ਆ ਵੀ ਪਸ਼ੂ ਸੂਇਆ ਹੀ ਲੈ ਕੇ ਜਾਣਾ, ਪਰ ਤਸੱਲੀ ਹੈ ਜਿਹੜੀ ਦੋਸਤੋ ਇੱਕ ਡੰਗ ਦੋ ਡੰਗ ਦੀ ਤੁਸੀਂ ਆਪ ਜ਼ਰੂਰ ਕਰ ਲਿਓ। ਤੇ ਵੀਰ ਹਰਵੇਲ ਜਿਹੜੇ ਸੰਪਰਕ ਨੰਬਰ ਨੇ ਬੋਲ ਕੇ ਜ਼ਰੂਰ ਦੱਸ ਦਿਓ।
9906388025, 9906382025। ਬਾਕੀ ਆਪਾਂ ਦੂਸਰੀ ਮੱਝ ਦੀ ਲਾਈਵ ਚੁਆਈ ਦਿਖਾ ਦਾਂਗੇ, ਹਨਾ?
ਹਾਂਜੀ, ਉਹ ਤੁਸੀਂ ਚੁਆਈ ਜ਼ਰੂਰ ਕਰਾਓ ਜੀ, ਕੋਈ ਗੱਲ ਨਹੀਂ।
ਠੀਕ ਹੈ। ਹਾਂਜੀ।
ਆ ਲਓ ਸੰਧੂ ਸਾਹਿਬ। ਬਾਕੀ ਸੰਧੂ ਸਾਹਿਬ ਜੀ, ਸ਼ਾਇਦ ਜੇ ਕੋਈ ਸਾਂਭ ਸੰਭਾਲ ਵਾਲਾ ਬੰਦਾ ਹੋਵੇ, ਇਹਨੂੰ ਜਿੱਥੇ ਦੀ ਜਿੱਥੇ ਮਰਜ਼ੀ ਲੈ ਜਾਵੇ।
ਠੀਕ ਹੈ ਜੀ।
ਖਾਣ ਨੂੰ ਵੀ ਇੰਨੀ ਵਧੀਆ, ਦੁੱਧ ਤੇ ਵੀ ਮਿੰਟੋ ਮਿੰਟੀ ਉੱਪਰ ਨੂੰ ਹੋ ਜਾਊ।
ਠੀਕ ਆ।
ਹਾਂਜੀ।
ਤੇ ਜਿਹੜਾ ਮੁੱਲ ਆ ਵੀਰ ਹਰਵੇਲ, ਇੱਕ ਵਾਰੀ ਫੇਰ ਜ਼ਿਕਰ ਕਰ ਦਿਓ।
88,000 ਦੇ ਵਿੱਚੋਂ 1000 ਰੁਪਏ ਮਾਨਤਾਨ।
1000 ਰੁਪਈਆ।
ਹਾਂਜੀ, ਮੁੱਲ ਕਰਨ ਨੂੰ ਭਾਵੇਂ ਆਪਾਂ ਜਿੰਨਾ ਦੁੱਧ ਦੀ ਚੁਆਈ ਕਰਾ ਸਕਦੇ ਹਾਂ ਜਾਂ ਜਿੱਥੋਂ ਤੱਕ ਇਹਨੂੰ ਲਿਜਾ ਸਕਦੇ ਹਾਂ, ਭਾਵੇਂ ਸੰਧੂ ਸਾਹਿਬ ਜੀ ਇਹਨੂੰ ਲੱਖ ਤੋਂ ਬਾਹਰ ਵੇਚੋ।
ਠੀਕ ਆ।
ਹਾਂਜੀ।
ਤੇ ਗੁੰਜਾਇਸ਼ ਵੀਰ ਜੀ ਬਿਲਕੁਲ ਜਿੰਨੀ ਹੈਗੀ ਸੀ।
ਬਿਲਕੁਲ ਜੀ, ਬਿਲਕੁਲ ਜੀ, 1000 ਦਾ
ਠੀਕ ਆ, 1000 ਰੁਪਈਆ ਜਿਹੜਾ ਦੋਸਤੋ 88,000 ਦੇ ਵਿੱਚੋਂ ਮਾਣ ਤਾਨ ਤੁਹਾਡਾ ਘਰ ਪਹੁੰਚਿਆਂ ਦਾ ਹੋ ਜਾਏਗਾ।
ਕਿਉਂਕਿ ਸੰਧੂ ਸਾਹਿਬ ਜੀ, 10,000 ਦੀ ਤਾਂ ਕੱਟੀ ਕੱਟੀ ਹੈ ਤੁਸੀਂ।
ਬਿਲਕੁਲ। ਤੇ ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।